ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਬਾਈ ਤੋਕੜ ਗੱਬਣ ਚੈੱਕ ਪਾਸ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ ਬਾਈ ਜੀ, ਸਭ ਠੀਕ ਠਾਕ ਆ। ਹੋਰ ਤੁਸੀਂ ਸੁਣਾਓ?
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਈ ਜੀ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਕਿਸ਼ੋਰ ਬਾਵਾ ਜੀ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਲੋਕਲ ਜੀ, ਨੇੜੇ ਪੀਰਖਾਨਾ ਜੀ, ਕੜੈਲੀ ਰੋਡ ਨੇੜੇ ਪੀਰਖਾਨਾ ਜੀ।
ਹੂੰ ਹੂੰ ਤਹਿਸੀਲ ਤਾਂ ਪਈ ਆ। ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸਤੱਤਰ ਜੀ ਤਿਹੱਤਰ ਪੰਜ ਸੌ ਦੋ ਜੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਆਹ ਤੋਕੜ ਗੱਬਣ ਤੋਂ ਹੀ ਚੱਲ ਪਈ ਆ ਜੀ।
ਹਾਂ ਬਾਈ ਜੀ, ਆਹ ਤੋਕੜ ਗੱਬਣ
ਕਿਹੜਾ ਸੂਆ ਸੂਈ ਵੀ ਹੈ ਜੀ ਇਹ?
ਇਹ ਬਾਈ ਜੀ ਤੀਜਾ ਸੂਆ ਸੂਈ ਵੀ, ਚੌਥਾ ਸੂਣਾ, ਐਵੇਂ ਗੱਪ ਮਾਰੀ ਜਾਈਏ, ਚੌਥਾ ਸੂਆ ਸੂਣਾ, ਸੱਤਵਾਂ ਮਹੀਨਾ ਨੂੰ ਤਰੀਕ ਤੋਂ ਇਸ ਤੋਂ ਤਿੰਨ ਦਿਨ ਬਾਕੀ ਹੈ, ਸੱਤਵਾਂ ਮਹੀਨਾ ਲੱਗਣਾ
ਠੀਕ ਆ, ਠੀਕ ਆ। ਤੇ ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਬਾਈ। ਇਸ ਟਾਈਮ ਇਹਦੇ ਥੱਲੇ ਦਸ ਕਿਲੋ ਜਮਾ ਰੈਡੀ ਆ, ਦਸ ਸਾਢੇ ਦਸ ਇੰਨਾ ਰੈਡੀ ਆ।
ਠੀਕ ਹੈ ਜੀ। ਤੇ ਉਹ ਚਵਾਈ ਚ ਕਿਵੇਂ ਲੱਗੀ ਆ?
ਚਵਾਈ ਇੱਕ ਨੰਬਰ ਹੈ ਜੀ,
ਚਵਾਈ ਬਾਈ ਕਹਿੰਦੇ ਇੱਕ ਨੰਬਰ ਆ, ਠੰਡੀ ਸੀਲ। ਠੀਕ ਆ।
ਠੰਡੀ ਸੀਲ ਪੂਰੀ ਹੈ ਜੀ।
ਹੂੰ ਮੈਂ ਕਹਿਣਾ ਕਿਆ ਬਾਤ ਆ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਦੁੱਧ ਵਾਲੀ ਨਾੜ ਬੜੀ ਕਮਾਲ ਦੀ ਆ, ਬਲ ਖਾਂਦੀ ਹੁੰਦੀ ਆ ਜੀ।
ਥਣ ਲੇਵਾ ਦੇਖੋ, ਹਾਂ ਆ ਆ ਦੇਖੋ ਬਲ ਦੇਖੋ ਕਿੰਨੇ ਨਾੜ ਖਾਧੀ ਹੈ ਤਾਂ ਬਾਈ ਜੀ।
ਮੈਂ ਕਹਿਣਾ ਕਿਆ ਬਾਤ ਆ। ਤੇ ਤਾਜੀ ਦਾ ਕਿੰਨਾ ਪਾਇਆ ਬਾਈ ਇਹਦਾ?
ਤਾਜੀ ਦਾ ਤਾਂ ਬਾਈ ਜੀ ਇਹਦਾ ਪੰਦਰਾਂ ਸੋਲਾਂ ਲੀਟਰ ਸੋਲਾਂ ਲੀਟਰ। ਆਹ ਦੇਖੋ ਲੇਵਾ ਦਿਖਾਓ, ਕੀ ਬਾਤ
ਹੂੰ ਕਿਆ ਬਾਤ ਆ, ਫੀਟਿੰਗ ਵਾਲਾ ਲੇਵਾ ਬਾਈ, ਬੜਾ ਕਮਾਲ ਦਾ ਲੇਵਾ। ਬਾਕੀ ਤੋਕੜ ਗੱਬਣਾ ਬਾਈ, ਚੈੱਕ ਪਾਸ ਆ ਕਰਮ ਵਾਲੀ। ਤੇ ਜੇ ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ ਚੈੱਕ ਪਾਸ ਦੀ,
ਤਾਂ ਕਰ ਸਕਦਾ ਜੀ।
ਠੀਕ ਆ। ਥਣ ਬਾਈ ਚੈੱਕ ਕਰੋ, ਕੱਲਾ ਕੱਲਾ ਪਿਆ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ ਗਾ। ਬਾਕੀ ਗਰਮੀਆਂ ਦੇ ਤੋਹਫੇ ਤਿੰਨੇ ਹਨਾ ਜੀ।
ਹਾਂ ਜੀ ਹਾਂ ਜੀ ਪੂਰੇ
ਖੋਲ ਦੋ ਮੜੀ, ਤੋਰ ਦੋ ਬਾਹਰ ਨੂੰ। ਕੱਦ ਬਾਈ ਫੁੱਲ ਚੰਗਾ, ਬਰੀਡ ਫੁੱਲ ਚੰਗੀ ਆ, ਜਰਸੀ ਦਾ ਸਾਹੀਵਾਲ ਕ੍ਰਾਸ ਆ।
ਜਰਸੀ ਸਾਹੀਵਾਲ ਕਰਾਓ ਸਹੀ ਹੈ,
ਬਾਕੀ ਬਾਈ ਟੀਕੇ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਗਾਹਾਂ ਲੱਗਿਆਗਾ।
ਸਾਹੀਵਾਲ ਦਾ ਲਾਈ,
ਠੀਕ ਆ, ਸਾਹੀਵਾਲ ਦਾ ਬਾਈ ਕਹਿੰਦੇ ਲਾ ਕੇ ਟੀਕਾ ਲਾਇਆ ਤੇ ਵੱਡੀ ਵੱਡੀ ਹੂੰ ਜਰਸੀ ਸਾਹੀਵਾਲ ਆ ਬਾਈ, ਫੁੱਲ ਵੱਡੀ ਆ, ਕਲਰ ਬਹੁਤ ਪਿਆਰਾ ਕਰਮ ਵਾਲੀ ਦਾ, ਤੇ ਸਾਊ ਸੀਲ ਵੀ ਫੁੱਲ ਆ ਬਾਈ ਨੇ ਦਿਖਾਈ ਦਿੱਤੀ।
ਸਾਹੀਵਾਲ ਦਾ ਟੀਕਾ ਲੱਗਿਆ ਜੀ, ਜਰਸੀ ਸਾਹੀਵਾਲ
ਚਬਾਈ ਵੀ ਬਾਈ ਕਹਿੰਦੇ ਇੱਕ ਨੰਬਰ ਲੱਗੀ ਆ। ਬਾਕੀ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਆ। ਤੇ ਸ਼ਾਮ ਤੱਕ ਕਿਵੇਂ ਤਿਆਰ ਹੁੰਦੀ ਹੈ ਜੀ?
ਪੂਰੀ ਵਧੀਆ ਜੀ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦੇ
ਆ ਲੋ ਇੱਥੇ ਖੜਾ ਲਓ ਭਾਵੇਂ ਜੀ,
ਮੈਂ ਕਹਿਣਾ ਕਿਆ ਬਾਤ ਆ ਬਾਈ, ਠੰਡੀ ਸੀਲ ਦੇਖੋ ਫੁੱਲ ਆ ਗਈ ਕਰਮ ਵਾਲੀ, ਫੇਸ ਬਹੁਤ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ ਹੈਗੀ।
ਖੜ ਜਾ ਪੁੱਤ, ਖੜ ਜਾ, ਖੜ ਜਾ ਪੁੱਤ, ਖੜ ਜਾ,
ਕੋਈ ਗੱਲ ਨਹੀਂ, ਲੈ ਚਲੋ ਥੋੜਾ ਜਿਹਾ ਬਾਈ ਅੰਦਰ ਦਾ ਕਰਦੀ ਹੈਗੀ।
ਆ ਜਾ।
ਬਾਕੀ ਥਣ ਚੈੱਕ ਕਰੋ, ਬੜਾ ਕਮਾਲ ਦਾ ਲੱਗਾ, ਪੀੜੀ ਦੇ ਪਾਵੇ ਨਾਲ ਦੇ ਤਿੰਨ ਚਾਰੇ ਥਣ ਲੱਗੇ ਹੋਏ ਹੈਗੇ। ਤੇ ਬਾਈ ਮੁੱਲ ਫਿਰ ਕੀ ਰਹੂ ਇਹਦਾ?
ਮੁੱਲ ਬਈ ਲੈਣ ਦੇਣੀ ਹੈ, ਕਰਵਾ ਲਓ ਭਾਵੇਂ ਤਰਵੰਜਾ ਕਰਵਾ ਲਓ ਚੁਰੰਜਾ, ਬਵੰਜਾ ਹਜ਼ਾਰ ਰੁਪਏ ਦੀ ਬਾਹਰ ਦੇ ਦਿਆਂਗੇ।
ਹਾਂ ਹੂੰ ਮੁੱਲ ਕਰਾਉਣ ਨੂੰ ਤਰਵੰਜਾ ਕਰਾ ਲਓ, ਚੁਰੰਜਾ ਕਰਾ ਲਓ, ਬਵੰਜਾ ਹਜ਼ਾਰ ਦੀ ਬਾਈ ਕਹਿੰਦੇ ਆਪਾਂ ਬੈੜ ਦੇ ਦਿਆਂਗੇ। ਬਾਕੀ ਹੋ ਜੂ ਥੋੜਾ ਘਣਾ ਮਾਨਤਾ।
ਦੁੱਧ ਦਾ ਤਾਂ ਡਰਾਮੀ ਆਈ ਪੰਦਰਾਂ ਸੋਲਾਂ ਕਿਲੋ ਚੋਇਆ ਜੀ ਪਹਿਲਾਂ,
ਹੂੰ ਠੀਕ ਆ। ਬਾਕੀ ਸਮੀ ਬੜੀ ਦੱਸਦੀ ਹੈ।
ਇਸ ਟਾਈਮ ਹਾਜ਼ਰ ਵੀ ਦੇਖੋ,
ਹੂੰ ਕਿਆ ਬਾਤ।
ਮਤਲਬ
ਬਾਕੀ ਦਸ ਦਸ ਸਰੀਰ ਚਮਕ ਵਾਲਾ ਹੈ ਨਾ।
ਹਾਂ ਚਮਕ ਵਾਲਾ ਸਰੀਰ ਹੈ ਜੀ, ਸਾਹੀਵਾਲ ਤੇ ਜਰਸੀ ਦਾ ਕ੍ਰਾਸ।
ਸਹੀ ਗੱਲ ਹੈ ਜੀ, ਤੇ ਕਿਆ ਬਾਤ ਆ, ਬੜੀ ਸ਼ਕੀਨ ਆ, ਸਹੀ ਗੱਲ ਆ।
ਆ ਦੇਖੋ ਸ਼ੌਕੀਨ ਕਿੰਨੀ ਆ।
ਤੇ ਆ ਜੀ ਇਹਦਾ ਜਿਹੜਾ ਕਿਵੇਂ ਕੰਨ ਹੈਗਾ ਇਹ ਪਹਿਲਾਂ ਤੋਂ?
ਇਹ ਕੰਨ ਜੀ ਪਹਿਲਾਂ ਤੋਂ ਹੀ ਛੋਟੀ ਹੁੰਦੀ ਨਾ, ਕਿਤੇ ਕੁੱਤਾ ਕੱਤਾ ਪੈ ਗਿਆ ਸੀਗਾ ਇਹਨੂੰ ਵਿਚਾਰੀ ਨੂੰ, ਛੋਟੀ ਜਿਹੀ ਹੁੰਦੀ ਨੂੰ ਘਰੇ ਰੱਖਿਆ।
ਠੀਕ ਆ, ਊਂ ਜਮਾਂਦਰੂ ਆਇਆ ਹੋ ਗਿਆ ਮਤਲਬ।
ਹਾਂ ਜੀ ਹਾਂ।
ਠੀਕ ਹੈ ਜੀ। ਤੇ ਅੱਗੇ ਜੀ ਦੋ ਨੰਬਰ ਤੇ।
ਅੱਗੇ ਆ ਗਈ ਜੀ ਜਰਸੀ ਦੋ ਨੰਬਰ ਤੇ ਬਾਈ ਜੀ,
ਹੂੰ ਐ ਕਰੋ ਬਾਹਰ ਹੀ ਖੋਲ ਲਿਆ, ਇੱਥੇ ਥਾਂ ਨਾ ਥੋੜਾ ਘੱਟ ਹੈਗਾ, ਆਪਾਂ ਬਾਹਰ ਹੀ ਦਿਖਾਉਣੇ ਆ। ਜਰਸੀ ਆ ਗਈ, ਫੁੱਲ ਵੱਡੀ ਆ, ਕੋਈ ਛੋਟੇ ਢਾਂਚੇ ਦੀ ਨਹੀਂ। ਲਿਆਓ ਬਈ ਬਾਹਰ ਨੂੰ। ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ ਜਰਸੀ ਦਾ। ਤੇ ਬੱਚਾ ਇਹਦੇ ਮਗਰ ਕੀ ਹੈ ਜੀ?
ਬੱਚਾ ਜੀ ਆ ਸੀਗਾ, ਇਹਨੂੰ ਹੋ ਗਈ ਬਾਰਾਂ ਤੇਰਾਂ ਦਿਨ
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਲਾ ਲਈਏ ਜਾਂ ਬੋਲਾ ਲਾ ਲਈਏ ਜੀ ਹਾਜ਼ਰ?
ਬਾਈ, ਦੁੱਧ ਤੇਰਾਂ ਚੌਦਾਂ ਕਿਲੋ ਹਾਜ਼ਰ ਹੈ ਜੀ, ਇਹਨੂੰ ਬਹੁਤ ਆ ਬਾਈ।
ਠੀਕ ਆ। ਹੂੰ ਠੰਡੀ ਸੀਲ ਦੇਖੋ ਬਾਈ, ਫੁੱਲ ਆ, ਤੋਰਾ ਤਾਰਾ ਕਰਮ ਵਾਲੀ ਦਾ ਇੱਕ ਨੰਬਰ ਆ। ਪਲੀ ਵੀ ਦੇਖੋ, ਬਾਕੀ ਵੱਡੀ ਆ, ਕੋਈ ਛੋਟੀ ਨਾ ਸਮਝੋ ਵੀਰ। ਕਿੰਨਾ ਦੁੱਧ ਹਾਜ਼ਰ ਆ ਜੀ ਹੁਣ ਇਹਦੇ ਥੱਲੇ?
ਬਾਈ ਜੀ ਤੇਰਾਂ ਚੌਦਾਂ ਲੀਟਰ ਹਾਜ਼ਰ ਹੈ ਜੀ, ਪੰਦਰਾਂ ਸੋਲਾਂ ਪਾਊਗੀ ਇਹ।
ਠੀਕ ਆ। ਚਵਾਈ ਚਵਾਈ ਕਿਵੇਂ ਆ ਜੀ?
ਚੁਆਈ ਇੱਕ ਨੰਬਰ ਹੈ।
ਕੱਲਾ ਕੱਲਾ ਬਾਈ ਥਣ ਲੱਗਿਆ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗਿਆ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ ਬੜੀਆਂ।
ਆ ਲੈ ਇੱਥੇ ਥੱਲੋਂ ਨਾਲ ਲੇਵਾ ਰਖਾਓ ਯਾਰ,
ਮੈਂ ਕਹਿਣਾ ਕਿਆ ਬਾਤ ਆ, ਪਾਣੀ ਬੜਾ ਚੰਗਾ ਜੀ ਹੈ ਨਾ।
ਪੂਰਾ ਵਧੀਆ ਜੀ, ਟੌਪ ਸੀਲ ਬਹੁਤ ਹੈ ਯਾਰ।
ਹੂੰ ਬਾਕੀ ਦੁੱਧ ਵਾਲੀ ਨਾੜ ਵੀ ਬੜੀ ਚੰਗੀ ਲੱਗੀ ਵੀ ਆ। ਫੇਸ ਬਿਊਟੀ ਚੈੱਕ ਕਰੋ, ਜਰਸੀ ਆ ਜਾਂਦੀ ਆ ਬਾਈ। ਬੱਚਾ ਕਰਮ ਵਾਲੀ ਦੇ ਮਗਰ ਆ ਗਿਆ ਬਾਈ ਬੱਚਾ। ਤੇ ਮੁੱਲ ਜੀ ਇਹਦਾ ਫਿਰ?
ਮੁੱਲ ਬਈ ਇੱਕੋ ਹੀ ਲੈਣ ਦੇਣ,
ਹਾਂ, ਦੇਣ ਲੈਣ ਹੀ ਨਿਬੇੜ ਦੋ।
ਠੀਕ ਹੈ ਨਾ, ਇਹ ਨਾ ਹੋਵੇ ਮਤਲਬ ਮੋੜੀ ਮਾਰਾ ਮੋੜੀ ਬੱਚੇ ਨੂੰ ਕਰਦੀ ਹੈ ਨਾ, ਬੱਚੇ ਦਾ ਕਰਕੇ ਕਰਦੀ ਹੈ ਨਾ।
ਹਾਂ, ਬੱਚੇ ਦਾ ਕਰਕੇ ਵੀ ਜ਼ਰੂਰ ਕਰਦੀ ਹੈ, ਕੋਈ ਗੱਲ ਨਹੀਂ। ਕੀ ਮੁੱਲ ਆ ਜੀ ਫਿਰ ਦੇਣ ਲੈਣ?
ਮੁੱਲ ਇੱਕੋ ਹੀ ਬਈ ਇਹਦਾ ਸਾਢੇ ਤਰੇਹਠ ਹਜ਼ਾਰ, ਕੋਈ ਹਜ਼ਾਰ ਪੰਜ ਸੌ ਦੀ ਛੋੜ ਆ ਸਾਢੇ ਤਰੇਹਠ ਚੋਂ।
ਸਾਢੇ ਸਾਢੇ ਤਰੇਹਠ ਹਜ਼ਾਰ ਦੀ ਬਾਈ ਕਹਿੰਦੇ ਆਪਾਂ ਦੇ ਦੇਣੀ ਆ ਬਾਈ, ਜਮਾ ਦੇਣ ਲੈਣ ਮੁੱਲ ਕਰਿਆਗਾ।
ਹਾਂ
ਬਾਕੀ ਥੋੜਾ ਘਣਾ ਮਾਨਤਾਨ ਤਾਂ ਹੋ ਜੂ ਹੈਗਾ ਇਹਦਾ।
ਬਈ ਜੀ ਪੰਜ ਚਾਰ ਸੌ ਵਾਲਾ ਨਹੀਂ ਹੁਣ,
ਠੀਕ ਹੈ ਜੀ, ਮਤਲਬ ਫਿਕਸ ਹੀ ਰੱਖਦੇ।
ਬਾ ਫਿਕਸ ਹੀ ਰੱਖਦੇ, ਇਹ ਨਹੀਂ ਹੈਗਾ ਵੀ ਰੇਟ ਕੋਈ ਬਾ ਵੀ ਫਰਕ ਰੱਖੀ ਆਪਾਂ, ਫਿਕਸ ਹੀ ਆਪਾਂ ਮਾਨਤਾਨ ਜ਼ਰੂਰ ਕਰ ਦਿਆਂਗੇ ਪੰਜ ਚਾਰ ਸੌ ਦਾ।
ਠੀਕ ਹੈ ਜੀ, ਠੀਕ ਹੈ ਜੀ। ਅੱਗੇ ਆ ਗਈ ਤਿੰਨ ਨੰਬਰ ਤੇ ਲਾਸਟ ਤੇ।
ਇਹ ਕਿਹੜਾ ਸੂਆ?
ਇਹ ਆ ਗਈ ਜੀ Jersey cross.
Cross jersey. ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਕਰ ਇਹ ਦੂਜਾ ਸੂਆ ਬਾਈ ਜੀ।
ਇਹ ਦੂਜਾ ਸੂਆ। ਕਦੋਂ ਸੂਈ ਹੈ ਜੀ ਇਹ?
ਇਹ ਬਾਈ ਜੀ ਹੋ ਗਏ ਪੰਜ ਕੁ ਦਿਨ ਇਹਨੂੰ, ਪੰਜ ਛੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ, ਪੰਜ ਛੇ ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਇਹਦੇ ਮਗਰ ਕੀ ਆ ਗਿਆ ਜੀ?
ਬੱਚੀ ਆ ਬਾਈ ਹੈਰ ਸ਼ਹਿਰ ਦੀ,
ਮੈਂ ਕਹਿਣਾ ਕਿਆ ਬਾਤ ਆ ਬਾਈ, ਬਹੁਤ ਬਰੀਡ ਦੀ ਵੱਛੀ ਨੂੰ ਜਨਮ ਦਿੱਤਾ, ਐਰ ਸ਼ਹਿਰ ਵੱਛੀ ਨੂੰ ਕਰਮ ਵਾਲੀ ਨੇ ਜਨਮ ਦਿੱਤਾ।
ਆ ਬੈਠੀ ਆ।
ਤੇ ਕਿੰਨਾ ਬੋਲਾ ਲਾ ਲਈਏ ਜਾਂ ਦੁੱਧ ਲਾ ਲਈਏ ਜੀ ਹਾਜ਼ਰ?
ਦੁੱਧ ਪੰਦਰਾਂ ਕਿਲੋ ਤਿਆਰ ਆ ਜੀ।
ਠੀਕ ਆ, ਉਹ ਸਾਊ ਸੀ ਲਾ ਫੁੱਲ।
ਆਹ ਦੇਖੋ ਲੈ ਬਾਜੀ,
ਮੈਂ ਕਹਿਣਾ ਕਿਆ ਬਾਤ ਆ ਬਾਈ, ਸਾਊ ਸੀਲ ਚੈੱਕ ਕਰੋ।
ਥਾਣੇ ਦੇ ਵੀ ਉਵੇਂ ਚੁੱਕਾ, ਦੇਖੋ ਚੈੱਕ ਕਰਾਓ ਲੇਵਾ, ਪੀੜੀ ਦੇ ਪਾਵੇ ਵਰਗੇ ਥਾਣੇ ਵਾਲੇ,
ਹੂੰ, ਸਹੀ ਗੱਲ ਆ। ਤੇ ਥਣ ਕਿਵੇਂ, ਚਵਾਈ ਚਬੂਈ ਕਿਵੇਂ ਆ ਜੀ?
ਇੱਕ ਨੰਬਰ।
ਠੀਕ ਆ, ਚਵਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਥਣ ਲੇਵਾ ਚੈੱਕ ਕਰੋ ਬਾਈ, ਬੜਾ ਕਮਾਲ ਦਾ, ਲੇਵੇ ਦੀ ਫੀਡਿੰਗ ਬੜੀ ਕਮਾਲ ਆ।
ਲਓ ਜੀ, ਸੀਲ ਬਥੇਰੀ ਆ।
ਹੂੰ, ਸਹੀ ਗੱਲ ਆ।
ਹਾਂ,
ਸੀਲ ਵੀ ਕਰਮ ਵਾਲੀ ਫੁੱਲ ਆ ਤੇ ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਬਰੀਕੀ ਚ ਆ। ਬਾਕੀ ਥਣ ਇੱਕੋ ਜਿਹਾ, ਚਮਕ ਤਾਂ ਮੈਂ ਕਹਿਣਾ ਕਿਆ ਬਾਤ ਆ ਜੀ।
ਲੇਵਾ ਲੂਵਾ ਦਿਖਾ ਲਓ, ਰੰਗ ਦੀ ਚਮਕ ਬਹੁਤ ਹੈ।
ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਆ, ਪਲੀ ਵੀ ਫੁੱਲ ਆ, ਕੋਈ ਵੀ ਵੀਰ ਛੋਟੀ ਨਾ ਸਮਝੋ ਬਾਈ। ਚਾ ਆ ਗਿਆ ਜਿਹੜਾ ਉਹ ਵੱਛੀ ਆ ਗਈ ਮਗਰ, ਐਰ ਸ਼ਹਿਰ ਦੀ ਵੱਛੀ ਨੂੰ ਜਨਮ ਦਿੱਤਾ।
ਹੈਰ ਸ਼ਹਿਰ ਆ ਗਈ ਜੀ।
ਤੇ ਬਾਈ ਫਿਰ ਮੁੱਲ ਇਹਦਾ ਵੀ ਕਰ ਦੋ ਫਿਕਸ ਜਾ
ਮੁੱਲ ਕਰਦਾ ਬਾਈ, ਇੱਕ ਮਿੰਟ ਬੰਨ ਦਿਆਂ। ਆ ਜਾ ਉਰੇ, ਹੱਕ ਮਾੜੀ ਵਿੱਚੋਂ ਬੱਚੇ ਦਾ ਕਰਦੀ ਆ ਕਰਕੇ ਨਾ
ਥੋੜਾ ਜਿਹਾ ਬੱਚੇ ਦਾ ਬਾਈ ਜ਼ਰੂਰ ਕਰਦੀਆਂ ਨੇ, ਹੋਰ ਕੋਈ ਕਰਮ ਵਾਲੇ ਨੂੰ ਚੱਕਰ ਨਹੀਂ। ਬਾਕੀ ਲੇਵਾ ਬਾਈ ਚੈੱਕ ਕਰੋ, ਤਾਹਾਂ ਤੱਕ ਲਾਈ ਖੜੀ ਆ ਕਰਮ ਵਾਲੀ।
ਬਾਈ। ਰੇਟ ਇਹਦਾ ਜਮਾ ਇੱਕੋ ਫਿਕਸ ਹੀ ਆ,
ਹੂੰ, ਕਿੰਨਾ ਜੀ?
ਸਾਢੇ ਸਤਾਹਠ ਹਜ਼ਾਰ ਲੈਣਾ।
ਸਾਢੇ ਸਤਾਹਠ ਹਜ਼ਾਰ।
ਹਾਂਜੀ, ਦੁੱਧ ਪਾਉਣਾ ਚਾਹੀਦਾ ਸਤਾਰਾਂ ਅਠਾਰਾਂ,
ਕਿੰਨਾ ਦੁੱਧ ਪਾ ਦੂ ਜੀ ਐਸਟੀਮੇਟ ਜਾ? ਠੀਕ ਆ, ਬਾਕੀ ਗਰਮੀ ਨਹੀਂ ਮੰਨਣੀ ਹੈ ਨਾ।
ਪੰਦਰਾਂ ਪੰਦਰਾਂ ਤਿਆਰ ਹੈ ਇਸ ਟਾਈਮ। ਗਰਮੀ ਗੁਰਮੀ ਦਾ ਭੋਰਾ ਹੀ ਨਹੀਂ ਭੁੱਲ ਜਾਓ, ਗਰਮੀ ਗੁਰਮੀ ਨਹੀਂ ਮੰਨਦੀ ਇਹ, ਗਰਮੀ ਵਾਲੇ ਤੇ ਇਹ ਜਾਨਵਰ ਹੀ ਨਹੀਂ।
ਹੂੰ, ਫੈਟ ਵੀ ਚੰਗੀ ਆਊ, ਗਰਮੀ ਬਿਲਕੁਲ ਨਹੀਂ ਮੰਨਣੀ ਬਾਈ।
ਆ ਲਓ।
ਤੇ ਤਿੰਨੇ ਆ ਗਏ ਗਰਮੀਆਂ ਦੇ ਤੋਹਫੇ। ਤੇ ਇੱਕ ਬਾਈ ਕੋਲੇ ਬਾਈ ਗੱਡੀ ਆ, ਤੁਹਾਨੂੰ ਆਪਾਂ ਉੱਧਰ ਦਿਖਾਉਣੇ ਆ, ਦਿਖਾਈਏ ਬਾਈ?
ਹਾਂਜੀ,
ਆ ਜਾਓ। ਹਾਂਜੀ, ਇੱਕ ਬਾਈ ਕੋਲੇ ਗੱਡੀ ਆ ਗਈ। ਬਾਈ ਜੀ ਕਿੰਨਾ ਮਾਡਲ ਆ ਗੱਡੀ ਇਹ?
ਪੰਦਰਾਂ ਮਾਡਲ ਹੈ ਜੀ,
ਸਵਿਫਟ ਡਿਜ਼ਾਇਰ ਆ ਗਈ ਜੀ।
ਜ਼ੈਡ ਡੀ ਆਈ ਜੀ, ਜ਼ੈਡ
ਠੀਕ ਆ, ਠੀਕ ਹੈ ਜੀ। ਸਮਾਈ ਚ ਬੜੀ ਰੱਖੀ ਹੈ ਜੀ।
ਇੱਕ ਜਮਾ ਫੁੱਕਾ ਪੀਸ ਹੈ ਜੀ।
ਠੀਕ ਆ, ਤੇ ਅੰਦਰੋਂ ਵਧੀਆ ਪਈ ਆ, ਓਕੇ ਪਈ ਆ।
ਹਾਂ ਜੀ, ਅੰਦਰੋਂ ਵਧੀਆ ਓਕੇ ਦਿਖਾ ਦਿਓ।
ਇੰਜਣ ਗੇਅਰ ਦੀ ਕਿਵੇਂ ਆ ਜੀ?
ਜਮਾ ਇੱਕ ਨੰਬਰ ਹੀ ਚੱਲੀ, ਕੁਛ ਨਹੀਂ ਗੱਡੀ, ਇੱਕ ਲੱਖ ਸਾਰਾ ਸੱਤ ਹਜ਼ਾਰ ਕਿਲੋਮੀਟਰ ਚੱਲੀ ਪਿਆ।
ਠੀਕ,
ਲੋ
ਚੱਲੀ ਵੀ ਬਹੁਤ ਥੋੜੀ ਆ ਬਾਈ। ਬਾਕੀ ਆਪਾਂ ਗੱਡੀ ਦੀ ਆਵਾਜ਼ ਵੀ ਸੁਣਾ ਦਿੰਦੇ ਆ ਤੁਹਾਨੂੰ ਕਹੀ ਜੀ ਆ।
ਆ ਦੇਖੋ, ਇੱਕ ਲੱਖ ਸੱਤ ਹਜ਼ਾਰ ਪੰਜ ਸੌ ਕਿਲੋਮੀਟਰ ਚੱਲੀ ਹੈ।
ਹੂੰ, ਇੱਕ ਲੱਖ ਸੱਤ ਹਜ਼ਾਰ ਪੰਜ ਸੌ ਕਿਲੋਮੀਟਰ ਚੱਲੀ ਪਈ ਗੱਡੀ ਦਾ। ਬਾਕੀ ਅੰਦਰੋਂ ਨਾ ਸਾਫ ਸੁਥਰੀ ਦੇਖ ਸਕਦੇ ਹੋ ਬਾਈ, ਇਕੱਲੇ ਹੀ ਚਲਾਉਂਦੇ ਸੀਗੇ। ਸਮਾਈ ਦੇਖੋ ਗੱਡੀ ਦੀ ਪਹਿਲਾਂ ਤਾਂ, ਹਰ ਇੱਕ ਚੀਜ਼ ਨਾ ਮੈਂ ਕਹਿਣਾ ਨਾਲ ਦੀ ਹੈ ਜੀ, ਹਨਾ, ਇੱਕੋ ਜੀ ਪਈ ਹੈਗੀ ਵਿੱਚੋਂ ਸੀਟਾਂ ਸੂਟਾਂ।
ਹਾਂਜੀ ਹਾਂਜੀ, ਸੈਕੰਡ ਨਾਮ ਹੈ ਜੀ ਆਪਣੇ।
ਠੀਕ ਆ, ਵੀ ਸੋਡੇ ਹੋਈ ਹੈਗੀ ਦੋ ਨੰਬਰ, ਮਤਲਬ ਕਿ ਤੁਸੀਂ ਹੋਗੇ।
ਹਾਂਜੀ,
ਅੰਦਰੋਂ ਬਾਈ ਸਾਫ ਸੁਥਰੀ ਦੇਖੋ ਗੱਡੀ, ਇੱਕ ਨੰਬਰ ਪਈ ਹੈ। ਇੰਟੀਰੀਅਰ ਜੇ ਗੱਲ ਕਰੀਏ ਨਾ ਫੁੱਲ ਵਧੀਆ ਪਿਆ ਹੈਗਾ।
ਤੇ ਉਹ ਚਲਾਈ ਚਲੂਈ ਕਿਵੇਂ ਹੈ ਜੀ?
ਮੈਂ ਕਿਹਾ ਜੀ ਇੱਕ ਨੰਬਰ ਹੈ।
ਠੀਕ ਆ, ਚਲਾਈ ਚਲੂਈ ਬਾਈ ਕਹਿੰਦੇ ਇੱਕ ਨੰਬਰ ਆ। ਤੇ ਮੈਂ ਕਹਿੰਦਾ ਟਾਇਰ ਤਾਂ ਮੂੰਹ ਚੋਂ ਕਹਿਣ ਦੀ ਲੋੜ ਹੀ ਨਹੀਂ ਹੈ ਨਾ।
ਹਾਂ ਜੀ ਹਾਂ,
ਟਾਇਰ ਬਾਈ ਇੱਕ ਨੰਬਰ ਪਿਆ, ਜਮਾਂ ਨਵੇਂ ਟਾਇਰ ਪਏ ਆ ਹਜੇ।
ਨਵੇਂ ਟਾਇਰ ਆ ਜੀ, ਮੂਹਰਲੇ ਜੋੜਾ ਨਵਾਂ ਲੱਗਿਆ ਵਾ, ਮਗਰਲੇ ਵੀ ਦਿਖਾ ਦਿਓ, ਪੰਜਾਹ ਪੈਸੇ ਸੱਠ ਪੈਸੇ ਮਗਰਲੇ ਪਏ ਨੇ।
ਹੂੰ ਹੂੰ ਮਗਰਲੇ ਵੀ ਪੰਜਾਹ ਸੱਠ ਪੈਸੇ ਪਏ ਆ, ਬੀਮਾ ਫੁੱਲ ਆ।
ਬੀਮਾ ਫੁੱਲ ਆ ਜੀ, Bumper to bumper.
ਠੀਕ ਆ, ਬਾਕੀ ਕਿਸੇ ਪਾਸਿਓਂ ਬਾਈ ਲੱਗੀ ਨਹੀਂ, ਕੋਈ ਸਕ੍ਰੈਚ ਨਹੀਂ ਕਿ ਨਹੀਂ ਜੀ?
ਬਿਲਕੁਲ ਟੱਚ ਨਹੀਂ ਹੋਈ ਕਿਤੇ, ਕਲਮ ਨਹੀਂ ਲੱਗੀ ਜੀ।
ਹੂੰ ਇੱਕੋ ਜੀ ਪਈ ਆ ਹਾਲ। ਸਹੀ ਗੱਲ ਆ ਜੀ। ਸਮਾਈ ਦੇਖੋ ਬਾਈ ਗੱਡੀ ਦੀ, ਬਾਈ ਦੀ ਫੁੱਲ ਰੱਖੀ ਵੀ ਆ। ਤੇ ਬਾਈ ਫਿਰ ਮੁੱਲ ਇਹਦਾ ਕੀ ਰਿਹਾ?
ਮੁੱਲ ਬਾਈ ਫੋਨ ਤੇ
ਮੁੱਲ ਫੋਨ ਤੇ ਹੋਊਗਾ, ਮੁੱਲ ਜਾਇਜ਼ ਹੀ ਹੋਊ ਗੱਡੀ ਦੇ ਹਿਸਾਬ ਨਾਲ।
ਜਮਾ ਜਾਇਜ਼ ਜੀ,
ਬਾਈ ਕਹਿੰਦੇ ਮੁੱਲ ਬਾਈ ਜਮਾ ਜਾਇਜ਼ ਹੀ ਹੋਊਗਾ। ਤੇ ਆਪਾਂ ਇਧਰੋਂ ਉਧਰੋਂ ਸਾਰੇ ਪਾਸੇ ਚੈੱਕ ਕਰਾਉਣੇ। ਮੈਂ ਕਹਿੰਦਾ ਵੀ ਨੰਬਰ ਇੱਕ ਜਿਹਨੂੰ ਆਪਾਂ ਕਹਿ ਦਈਏ ਨਾ, ਕੰਡੀਸ਼ਨ ਪਈ ਆ ਗੱਡੀ ਦੀ। ਲੈ ਇਧਰੋਂ ਵੀ ਚੈੱਕ।
ਚਲਾਉਂਦੇ ਨਹੀਂ ਆਪਾਂ ਤਾਂ ਇਹ।
ਹੂੰ ਸ਼ੀਸ਼ੇ ਸ਼ੂਸ਼ੇ ਬਾਈ ਜਮਾ ਨਾਲ ਦੇ ਆ ਗਏ। ਮੈਂ ਕਹਿਣਾ ਕੋਈ ਕੱਲੀ ਕੱਲੀ ਚੀਜ਼ ਨਾ ਗੱਡੀ ਦੀ ਜਮਾ ਨਾਲ ਦੀ ਹੈ ਜੀ, ਹਨਾ?
ਹਾਂਜੀ ਹਾਂਜੀ,
ਦਸ ਦੀਆਂ ਲਾਈਟਾਂ ਲੂਟਾਂ ਬਾਈ ਚੈੱਕ ਕਰ ਸਕਦੇ ਹੋ।
ਬੰਪਰ ਬੰਪਰ ਸਾਰਾ ਕੁਝ ਨਾਲ ਦਾ ਹੀ ਹੈ ਜੀ।
ਓਕੇ। ਹੂੰ ਬੰਪਰ ਬੰਪਰ ਵੀ ਇੱਕ ਨੰਬਰ। ਤੇ ਜੇ ਮੈਂ ਗੱਲ ਕਰੀਏ ਮੇਨ ਬਾਈ ਇੰਜਨ ਗੇਅਰ ਦੀ ਹੁੰਦੀ ਆ ਗੱਡੀ ਦੇ ਨੁਕਸ ਹੁੰਦਾ ਕੋਈ, ਇਹ ਜਮਾ ਓਕੇ ਹੈ ਜੀ, ਹਨਾ?
ਨਾ ਨਾ ਨਾ, ਜਮਾ ਚੱਲੀ ਕੁਛ ਨਹੀਂ ਜੀ, ਇੱਕ ਲੱਖ ਸੱਤ ਹਜ਼ਾਰ ਪੰਜ ਸੌ ਓਰੀਜਨਲ ਚੱਲੀ ਵੀ ਆ।
ਠੀਕ ਹੈ ਜੀ। ਬਾਕੀ ਤੁਸੀਂ ਵੀ ਲੋਕਲ ਹੀ ਚਲਾਉਣੀ ਜੀ, ਹਨਾ?
ਮੈਂ ਤਾਂ ਲੋਕਲ ਹੀ ਰੱਖਣਾ ਜੀ, ਮੈਂ ਤਾਂ ਆਪਦੇ ਘਰੇਲੂ ਕੰਮ ਵਾਸਤੇ ਆ ਵੀ ਚੱਲ ਹੁਣ ਮੈਂ ਕਿਹਾ ਯਾਰ
ਵੀ ਇੰਨੀ ਲੋੜ ਨਹੀਂ ਰਹਿੰਦੀ ਤਾਂ।
ਜੇ ਇੰਨੀ ਲੋੜ ਨਹੀਂ ਹੈਗੀ, ਆਪਾਂ ਜਾਂਦੇ ਨਹੀਂ ਬਾਹਰ ਅੰਦਰ।
ਹੂੰ ਠੀਕ ਹੈ ਜੀ। ਮੁੱਲ ਬਾਈ ਕਹਿੰਦੇ ਬਾਈ ਜਾਇਜ਼ ਹੋਊਗਾ ਤੇ ਮੁੱਲ ਹੋਊਗਾ ਫੋਨ ਤੇ।
ਫੋਨ ਤੇ ਬਾਈ ਜੀ।
ਠੀਕ ਹੈ ਬਾਈ।
ਤੇ ਬਾਕੀ ਠੀਕ ਹੈ ਜੀ, ਓਕੇ ਆ। ਕਿ ਬਣਾਈਏ।
ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।